ਸ਼ਹੀਦਾਂ ਸਿੰਘਾਂ ਦੇ ਚਰਨਾਂ ਵਿੱਚ ਕੀਤੀ ਹੋਈ ਅਰਦਾਸ ਖਾਲਸਾ ਜੀ ਕਦੇ ਖਾਲੀ ਨਹੀਂ ਜਾਂਦੀ। ਭਾਵੇਂ ਅਜ਼ਮਾ ਕੇ ਵੇਖ ਲਿਓ, ਪਰ ਤੁਹਾਡੇ ਹਿਰਦੇ ਵਿੱਚ ਸ਼ਰਧਾ ਹੋਣੀ ਚਾਹੀਦੀ ਹੈ। ਸਭ ਤੋਂ ਵੱਡੀ ਮੇਨ ਗੱਲ ਜਿਹੜੀ ਇਹ ਆ, ਜੇ ਮਨੁੱਖ ਦੇ ਹਿਰਦੇ ਵਿੱਚ ਸ਼ਰਧਾ ਹੈ ਨਾ, ਭਾਵਨਾ ਹੈ, ਫਿਰ ਉਹਦੀ ਅਰਦਾਸ ਪਰਮੇਸ਼ਰ ਅਕਾਲ ਪੁਰਖ ਦੇ ਦਰ ਤੇ ਜ਼ਰੂਰ ਪਹੁੰਚਦੀ ਹੈ। ਤੇ ਜਦੋਂ ਸਾਡੀ ਅਰਦਾਸ ਉੱਥੋਂ ਤੱਕ ਨਹੀਂ ਜਾਂਦੀ, ਇਹਦਾ ਮਤਲਬ ਸਾਡੇ ਵਿੱਚ ਕਿਤੇ ਨਾ ਕਿਤੇ ਕਮੀ ਹੈ। ਕਈ ਵਾਰ ਅਸੀਂ ਗੁੱਸਾ ਖਾ ਜਾਂਦੇ ਹਾਂ, ਕਈ ਵਾਰੀ ਮਨ ਵਿੱਚ ਸੋਚ ਲੈਂਦੇ ਹਾਂ, ਅਸੀਂ ਨਹੀਂ ਜਾਣਾ ਸ਼ਹੀਦਾਂ ਸਾਹਿਬ, ਅਸੀਂ ਨਹੀਂ ਮੰਨਣਾ ਬਾਬਾ ਦੀਪ ਸਿੰਘ ਸਾਹਿਬ ਨੂੰ, ਸਾਨੂੰ ਤੇ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ। ਪਰ ਖਾਲਸਾ ਜੀ ਸੱਚੀਓ ਗੱਲ ਹੈ, ਜੇ ਹਿਰਦੇ ਵਿੱਚ ਭਾਵਨਾ ਸ਼ਰਧਾ ਹੈ ਨਾ, ਵਿਸ਼ਵਾਸ ਭਰੋਸਾ ਸ਼ਹੀਦਾਂ ਦੇ ਉੱਤੇ, ਤੇ ਫਿਰ ਮਹਾਰਾਜ ਦੇ ਘਰ ਅੱਜ ਨਹੀਂ ਤੇ ਕੱਲ੍ਹ ਨੂੰ ਅਰਦਾਸ ਜ਼ਰੂਰ ਪਹੁੰਚਦੀ ਹੈ। ਤੇ ਕਈ ਤੇ ਖਾਲਸਾ ਜੀ ਇਹੋ ਜਿਹੇ ਗੁਰਮੁਖ ਹਨ ਜਿਨ੍ਹਾਂ ਨੂੰ 11-11 ਸਾਲ ਹੋ ਗਏ ਆ ਮਹਾਰਾਜ ਦੇ ਘਰ ਜਾਂਦਿਆਂ, ਪਰ ਆਸ ਪੂਰੀ ਨਹੀਂ ਹੋਈ। ਪਰ ਉਹਨਾਂ ਦਾ ਹਿਰਦਾ ਏਡਾ ਮਹਾਰਾਜ ਨੇ ਆਪਣੇ ਨਾਮ ਵਿੱਚ ਰੰਗਿਆ, ਉਹਨਾਂ ਕੋਲੋਂ ਹੁਣ ਖਾਲਸਾ ਜੀ।